ਵਿਦੇਸ਼ ਜਾ ਕੇ ਆਪਣੇ ਪਤੀ ਨੂੰ ਭੁੱਲਣ ਵਾਲੀਆਂ ਲੜਕੀਆਂ ਦੇ ਮਾਮਲੇ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਕੁਝ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਤੇ ਇੱਕ ਹੋਰ ਨੌਜਵਾਨ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਸ਼ਿਕਾਰ ਹੋਇਆ। ਦਰਅਸਲ ਇਸ ਨੌਜਵਾਨ ਦੀ ਘਰਵਾਲੀ Canada ਜਾ ਕੇ ਮੁੱਕਰ ਗਈ। ਨੌਜਵਾਨ ਨੇ ਲੱਖਾਂ ਰੁਪਏ ਲਾ ਕੇ ਲੜਕੀ ਨੂੰ Canada ਭੇਜਿਆ ਸੀ। ਠੱਗੀ ਮਾਰਨ ਵਾਲਾ ਪਰਿਵਾਰ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਹੈ ਤੇ ਸਰਕਾਰੀ ਟੀਚਰ ਲੱਗੇ ਹੋਏ ਨੇ। ਦੋ ਹਜ਼ਾਰ ਬਾਈ ਵਿੱਚ ਨੌਜਵਾਨ ਨਾਲ ਲਾਵਾ ਫੇਰੇ ਕਰਵਾਈ ਸੀ ਤੇ ਕੋਰਟ ਮੈਰਿਜ ਹੋਈ ਸੀ। ਨੌਜਵਾਨ ਨੇ ਸੱਸ ਸਹੁਰੇ ਸਾਲੀ ਦੇ ਠੱਗੀ ਮਾਰਨ ਦੇ ਇਲਜ਼ਾਮ ਲਗਾਏ ਨੇ, ਜਦਕਿ ਨੌਜਵਾਨ ਦਾ ਕਹਿਣਾ ਹੈ ਕਿ ਪੁਲਿਸ ਨੇ ਉਸ ਦੀ ਸਾਰ ਨਹੀਂ ਲਈ ਤੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਵੀਰ ਜੀ, ਵਿਆਹ ਮੇਰਾ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਹੋਇਆ ਜੀ, ਸੁਰ ਸਿੰਘ ਹੋਇਆ ਜੀ ਝਬਾਲ। ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਂਗੇ ਦੋਵੇਂ ਜਾਣੇ। ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ, ਤੇ ਉਸ ਤੋਂ ਬਾਅਦ ਮੁੜ ਕੇ ਤੋਂ ਅਸੀਂ ਫੀਸਾਂ ਫੂਸਾਂ ਸੈਂਡ ਕੀਤੀਆਂ, ਪੈਸੇ ਪੂਸੇ ਸੈਂਡ ਕੀਤੇ ਆ। ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ Canada ਦੀ ਫਾਈਲ ਲਾ ਕੇ ਕੁੜੀ ਇਕੱਲੀ Canada ਚਲ ਗਈ ਜੀ।
ਕਿੰਨਾ ਸਮੇਂ ਹੋ ਚੁੱਕਾ ਕੁੜੀ ਨੂੰ ਬਾਹਰ?
ਇਹ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ। ਕਿੰਨਾ ਖਰਚਾ ਟੋਟਲ ਹੋ ਗਿਆ?
ਹਾਂਜੀ। ਜਿਹੜਾ ਸਾਡਾ ਖਰਚਾ ਉਹ ਸਾਢੇ ਗਿਆਰਾਂ ਲੱਖ ਰੁਪਈਆ ਵੀਰ ਜੀ ਅਸੀਂ ਸੈਂਡ ਕੀਤਾ, ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ। ਹਾਲਾਤ ਵੀਰ ਜੀ ਤੁਹਾਨੂੰ ਪਤਾ ਹੈ ਜੀ, ਵਿਆਜ ਦੇਣ ਦੇ ਆ, ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ। ਪਾਪਾ ਮੇਰੇ ਆਰਮੀ ਚੋਂ ਰਿਟਾਇਰ ਹੋਇਆ, ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੋੜੇ ਸੀ, ਕੁਝ ਅਸੀਂ ਕਰਜ਼ਾ ਚੁੱਕਿਆ, ਵਿਆਜੀ ਚੁੱਕੇ ਪੈਸੇ, ਉਹ ਵਿਆਜ ਦੇਣ ਦੇ ਆ, ਕੁਝ ਲਾਉਣ ਦੇ ਹੌਲੀ ਹੌਲੀ ਕਰਕੇ।
ਤੁਹਾਡੀ ਕੁੜੀ ਨਾਲ ਆਖਰੀ ਕੀ ਗੱਲਬਾਤ ਹੋਈ ਸੀ? ਕੀ ਕੁਛ ਉਹਨੇ ਤੁਹਾਨੂੰ ਕਿਹਾ?
ਜਦੋਂ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸ਼ਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ, ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ, ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਤੇ ਨਾ ਤੂੰ ਮੈਨੂੰ ਜਾਣਦਾ ਨਾ ਮੈਂ ਤੈਨੂੰ ਜਾਣਦੀ, ਤੇਰੇ ਪੈਸੇ ਤੈਨੂੰ ਮੁੜ ਮਿਲ ਜਾਣਗੇ ਜਦੋਂ ਮਰਜ਼ੀ ਦੇ ਦਾਂ ਮੈਂ।
ਕਿੰਨਾ ਸਮੇਂ ਹੋ ਚੁੱਕਾ ਇਸ ਗੱਲ ਨੂੰ?
ਇਹ ਵੀਰ ਜੀ ਦੋ ਹਜ਼ਾਰ ਬਾਈ ਦੇ ਤੁਰੇ ਆ ਤੇ ਦੋ ਹਜ਼ਾਰ ਆ ਪੰਜੀ ਵੀ ਖਤਮ ਹੋਣ ਵਾਲਾ ਜੀ।
ਠੱਗੀ ਦਾ ਸ਼ਿਕਾਰ ਹੋਏ?
ਠੱਗੀ ਆ ਜੀ।
ਠੱਗੀ ਕਿੰਨੇ ਪੈਸਿਆਂ ਦੀ?
ਹਾਂਜੀ, ਸਾਢੇ ਗਿਆਰਾਂ ਲੱਖ ਵੀਰ ਜੀ।
ਤੇ ਅ, ਪੁਲਿਸ ਕੋਲ ਤੁਸੀਂ ਸ਼ਿਕਾਇਤ ਕੋਈ ਕੀਤੀ? ਕਿਸੇ ਮੋਹਤਬਾਰ ਬੰਦੇ ਕੋਲ ਤੁਸੀਂ ਪਹੁੰਚ ਪਹੁੰਚ ਕੀਤੀ?
ਸਾਡੇ ਪਿੰਡ ਦੇ ਸਰਪੰਚ ਹੈ ਜੀ, ਸਾਬਕਾ ਸਰਪੰਚ ਰਿੰਕੂ ਵੀਰ ਜੀ, ਉਹਨਾਂ ਕੋਲ ਫਿਰ ਅਸੀਂ ਗਏ ਆ। ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸ਼ਾਂ ਦਰਖੂਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ, ਮੋੜ ਦਿੰਦੇ ਰਹੇ, ਇਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਕੱਲ੍ਹ ਆਇਓ ਪਰਸੋਂ ਆਇਓ। ਫਿਰ ਅਸੀਂ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਜੀ, ਮਾਮਲਾ ਦਰਜ ਕਰ ਲਿੱਤਾ ਗਿਆ ਜੀ, ਥਾਣਾ ਲੋਪੋਕੇ ਵੀਰ ਜੀ।
ਮਾਮਲਾ ਦਰਜ ਕਰ ਲਿੱਤਾ ਗਿਆ ਹੁਣ? ਕਿਹੜਾ ਥਾਣਾ? ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਸਾਰੇ ਪਰਿਵਾਰ ਖਿਲਾਫ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ, ਸਾਰੇ ਸਾਜ਼ਿਸ਼ ਹੈ ਜੀ।
ਨਾਮ ਬੋਲੋਗੇ? ਕੀ ਰਿਸ਼ਤਾ ਉਹਨਾਂ ਦਾ ਕੁੜੀ ਦੇ ਨਾਲ?
ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਂ ਹੈ, ਦਲਬੀਰ ਕੌਰ ਉਹਦੀ ਮੰਮੀ ਦਾ ਨਾਂ ਹੈ, ਗੁਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਂ ਹੈ, ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਂ ਹੈ, ਸੁਮਨਦੀਪ ਕੌਰ ਜਿਹੜੀ ਪੁਲਿਸ 'ਚ ਹੈ, ਜਿਹਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਦਰਖਾਸ਼ਾਂ 'ਤੇ, ਉਹ ਪੁਲਿਸ 'ਚ ਹੈ ਜੀ।
ਵਜ੍ਹਾ ਕੀ ਸਮਝਦੇ ਹੋ, ਕਿਉਂ ਪਰਚਾ ਦਰਜ ਹੋ ਗਿਆ? ਪੁਲਿਸ ਕਿਉਂ ਨਹੀਂ ਤੁਹਾਡੀ ਸੁਣ ਰਹੀ? ਕੀ ਵਜ੍ਹਾ ਸਮਝਦੇ?
ਉਹਦੀ ਕੁੜੀ ਪੁਲਿਸ 'ਚ ਹੋਣ ਕਰਕੇ ਉਹ ਡੈਡੀ ਉਹਦਾ ਕਹਿੰਦਾ ਹੁੰਦਾ ਪੁਲਿਸ 'ਤੇ ਮੈਂ ਜੇਬ 'ਚ ਪਾ ਕੇ ਘੁੰਮਦਾ ਜੀ।
ਹਾਂ ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ।
ਲਾ ਲਾ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਅਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਇਹ ਕੀਤਾ ਜਾਵੇ।
ਹਾਂਜੀ।
ਤੇ ਸੋਚਿਆ ਸੀਗਾ ਕਿ ਵਿਆਹ ਕਰਾਊਂਗਾ, ਮਤਲਬ ਮੈਂ ਬਾਹਰ ਜਾਊਂਗਾ, ਸੁਨਹਿਰੀ ਆਪਣਾ ਭਵਿੱਖ ਬਣਾਊਂਗਾ, ਪਰ ਲੱਗਦਾ ਹੁਣ ਸਾਰਾ ਪਾਣੀ ਪਾਣੀ ਹੋ ਗਿਆ।
ਪਾਣੀ ਪਾਣੀ ਆ ਜੀ, ਪੈਸੇ ਵੀ ਗਵਾ ਬੈਠੇ ਆ ਅਤੇ ਕਰਜ਼ਾ ਵੀ ਲਾਹੁਣ ਡੇ ਆ ਅਤੇ ਵਿਆਜ ਵੀ ਤਾਰਨ ਡੇ ਆ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਇੱਦਾਂ ਵੀਰ ਜੀ, ਪ੍ਰਾਈਵੇਟ ਜੋਬ ਕਰੀਦੀ ਆ, ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹ ਵਿਆਜ 'ਚ ਹੀ ਨਿਕਲ ਨਿਕਲ ਜਾਂਦੀ ਹੈ ਜੀ।
ਵੇਖੋ ਜੀ, ਆਪਾਂ ਤਾਂ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਪੁਲਿਸ ਵੱਲੋਂ ਪਾ- ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂਜੀ, ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਹੈ, ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ, ਕਿਉਂਕਿ ਜੋ ਜਿਹੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ, ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਹਾਂ ਜੀ, ਜਿੱਥੇ ਵੀ ਅਸੀਂ ਦਰਖਾਸਤ ਦਿੰਦੇ ਹਾਂ, ਉਹ ਪੈਰ ਨਹੀਂ ਲੱਗਣ ਦਿੰਦੀ ਰਹੀ। ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਕੇ ਪਰਚਾ ਕਰਾਇਆ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਸਾਨੂੰ।
ਪੈਸੇ ਮੋੜੇ ਜਾਣ।
ਹਾਂਜੀ।
ਤੇ ਅ, ਜਿਹੜੇ ਪਰਿਵਾਰ ਹੈ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ? ਤੁਸੀਂ ਕਦੇ ਗੱਲਬਾਤ ਤਾਂ ਕੀਤੀ ਹੋਣੀ?
ਕੁੜੀ ਵਾਲਿਆਂ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਹੈ, ਨਾ ਫੋਨ ਤੇ, ਨਾ ਗੱਲ, ਨਾ ਕੋਈ ਬਾਤ।
ਕਰਦੇ ਨਹੀਂ?
ਇਹ ਨਹੀਂ ਕਰਦੇ ਹੁਣ।
ਮੇਰਾ ਨਾਂ ਜੀ ਰਿੰਕੂ, ਮੇਰਾ ਪਿੰਡ ਚੱਕ ਮੀਰੀ ਖਾਨ, ਹਲਕਾ ਰਾਜਸਥਾਨ ਸੀ। ਮੈਂ ਸਾਬਕਾ ਸਰਪੰਚ ਹਾਂ ਜੀ ਪਿੰਡੋਂ।
ਤੁਹਾਡੇ ਕੋਲ ਇਸ ਤਰ੍ਹਾਂ ਦਾ ਇੱਕ ਮਾਮਲਾ ਪਹੁੰਚਿਆ, ਲਗਾਤਾਰ ਪੰਜਾਬ ਦੇ ਇਸ ਤਰ੍ਹਾਂ ਠੱਗੀ ਦੇ, ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ ਉਹ ਠੱਗੀ ਦਾ ਸ਼ਿਕਾਰ ਬਣ ਜਾਂਦੇ ਆ। ਤੁਹਾਡੇ ਤੱਕ ਪਹੁੰਚੇ ਸੀਗੇ, ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ, ਕੀ ਕੀ ਕੁਝ ਕਹਿਣਾ ਚਾਹੋਗੇ, ਤੁਹਾਡੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਹੋ?
ਮੈਂ ਜੀ ਚਾਹੁੰਦਾ ਵਾਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ। ਬੜੇ ਜੱਦੋ ਜ਼ਹਿਰ ਕਰਕੇ ਇਹਨਾਂ ਦੀ ਐਫ I R ਦਰਜ ਕਰਵਾਈ ਗਈ ਹੈ ਜੀ। ਇਹ ਐਫ I R ਦਰਜ ਜਿਹੜੀ ਕਰਵਾਈ, ਉਹ ਹਾਈ ਕੋਰਟੋਂ ਕਰਾਈ ਗਈ ਹੈ ਜੀ। ਥੱਲਿਓਂ ਤਾਂ ਇਹਨਾਂ ਦੀ ਐਫ I R ਦਰਜ ਹੋ ਜਾਂਦੀ ਨਹੀਂ। ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਦਫ਼ਤਰ ਦਾਖਲ ਦਰਖਾਸਤ ਹੋ ਜਾਂਦੀ ਸੀ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਬੜੀ ਔਖੀ ਐਫ I R ਦਰਜ ਕਰਾਈ ਹੈ। ਦੋਸ਼ੀਆਂ ਨੂੰ ਅਰੈਸਟ ਕਰਨਾ ਚਾਹੀਦਾ ਜੀ।
ਕੀ ਵਜ੍ਹਾ ਕੀ ਸਮਝਦੇ ਹੋ ਇਸ ਨਾਲ ਕੀ ਰਿਟ ਪਾਈ ਹਾਈ ਕੋਰਟ ਤੇ ਰਿਟ ਪਾਈ, ਦਿਹਾਤੀ ਪੁਲਿਸ ਵੀ ਸੀਗੀ, ਉੱਪਰ ਉਸ ਤੋਂ ਹੋਰ ਵੀ ਥਾਣੇ ਸੀਗੇ, ਐਸਐਸਪੀ ਸਾਹਿਬ ਨੇ, ਹੋਰ ਵੀ ਅਫਸਰ ਨੇ, ਸਿੱਧਾ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ, ਕੀ ਵਜ੍ਹਾ?
ਵਜ ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਆ ਸੁਮਨਦੀਪ ਕੌਰ, ਜਿਹੜੀ ਮੁ- ਮੁਲਾਜ਼ਮ ਆ, ਤੇ ਉਹਨਾਂ ਦੇ ਇੱਕ ਸਾਏ ਗੁਰਲਾਲ ਸਿੰਘ ਆ, ਉਹ ਵੀ ਸਰਕਾਰੀ ਮੁਲਾਜ਼ਮ ਆ। ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋ ਪਾਈ ਰਹੀ ਕਿਤੇ ਵੀ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਨਾ ਚਾਹੁੰਦੇ ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ।